ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਕਿਸਾਨਾਂ ਲਈ ਹੈ ਜਿਨ੍ਹਾਂ ਦੇ ਘਰੇ ਕੋਈ ਅਮਰੂਦ ਦਾ ਬੂਟਾ, ਫਰੂਟ ਵਾਲੇ ਬੂਟੇ ਕੋਈ ਵੀ ਲੱਗੇ ਹੁੰਦੇ ਆ, ਬੇਰੀ ਦਾ ਬੂਟਾ ਲੱਗਿਆ ਹੁੰਦਾ ਜਾਂ ਆੜੂ ਦਾ ਬੂਟਾ ਲੱਗਿਆ ਹੁੰਦਾ। ਅਕਸਰ ਹੀ ਆਪਾਂ ਦੇਖਦੇ ਹਾਂ ਵੀ ਇਸ ਤਰ੍ਹਾਂ ਦੇ ਜਦੋਂ ਫਰੂਟ ਆਉਂਦਾ ਆਪਣੇ ਤੇ ਸਾਰਾ ਫਰੂਟ ਗਲ ਜਾਂਦਾ। ਇਹਦਾ ਇੱਕ ਨੁਸਖਾ ਬਿਲਕੁਲ ਜੋ ਸਸਤਾ ਹੀ ਹੈ, ਬਾਜ਼ਾਰ ਦੇ ਵਿੱਚੋਂ ਵੀ ਤੁਹਾਨੂੰ ਮਿਲ ਜੂਗਾ 100 ਰੁਪਈਏ ਦਾ, ਤੇ ਘਰੇ ਵੀ ਤਿਆਰ ਕਰ ਸਕਦੇ ਹੋ, ਜਿਹਦੇ ਨਾਲ ਤੁਹਾਡਾ ਕੋਈ ਵੀ ਅਮਰੂਦ, ਕੋਈ ਵੀ ਤੁਹਾਡਾ ਬੇਰ ਜਾਂ ਤੁਹਾਡਾ ਕਹੀਏ ਆੜੂ, ਕੋਈ ਵੀ ਕਾਣਾ ਨਹੀਂ ਹੋਊਗਾ, ਸਾਰਾ ਫਲ ਫਰੂਟ ਤੁਸੀਂ ਵਧੀਆ ਖਾ ਸਕਦੇ ਹੋ। ਅਕਸਰ ਹੀ ਕਿਸਾਨਾਂ ਦੇ ਮਤਲਬ ਕੁਐਸਚਨ ਆਉਂਦੇ ਆ ਵੀ ਅਸੀਂ ਅਮਰੂਦ ਲਾਇਆ ਸੀ ਘਰੇ ਤੇ ਸਾਰੇ ਅਮਰੂਦ ਗਲ ਗਏ ਬਾਈ ਜੀ, ਇੱਕ ਵੀ ਖਾਣ ਯੋਗ ਨਹੀਂ ਰਿਹਾ। ਉਹਦਾ ਕੀ ਕਾਰਨ ਹੁੰਦਾ ਹੈ, ਕੀ ਉਹਦਾ ਹੱਲ ਹੈ, ਉਹ ਅੱਜ ਤੁਹਾਨੂੰ ਦੱਸਾਂਗੇ ਵੀਡੀਓ ਦੇ ਵਿੱਚ। ਵੀਡੀਓ ਜਰੂਰ ਸਾਂਝੀ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਜੇ ਨਵੇਂ ਹੋ। ਤਾਂ ਸਭ ਤੋਂ ਪਹਿਲਾਂ ਜਿਹੜਾ ਇਹ ਤੁਹਾਡੇ ਕੋਈ ਵੀ ਘਰੇ ਫਰੂਟ ਦਾ ਬੂਟਾ ਲੱਗਿਆ ਤਾਂ ਇਹਦੇ ਉੱਪਰ ਇੱਕ ਫਰੂਟ ਫਲਾਈ ਨਾਂ ਦੀ ਮੱਖੀ ਹੁੰਦੀ ਹੈ। ਫਰੂਟ ਫਲਾਈ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਫਰੂਟ ਫਲਾਈ ਮੱਖੀ ਹੈ, ਜਿਹੜੀ ਕਿ ਕੀ ਕਰਦੀ ਹੈ, ਤੁਹਾਡਾ ਜਦੋਂ ਸਟਾਰਟ ਹੁੰਦਾ, ਜਾਂ ਤਾਂ ਛੋਟਾ ਫਰੂਟ ਹੁੰਦਾ, ਬਹੁਤ ਛੋਟਾ ਕਹੀਏ, ਇਸ ਤਰ੍ਹਾਂ ਦੀ ਸਟੇਜ ਦੇ ਵਿੱਚ ਬਿਲਕੁਲ ਛੋਟਾ ਫਰੂਟ ਹੁੰਦਾ ਹੈ, ਜਾਂ ਕਹੀਏ ਵੀ ਜਦੋਂ ਇਹ ਫਲਾਕਾ ਚੱਕਦਾ ਇਸ ਤਰ੍ਹਾਂ, ਜਿਸ ਤਰ੍ਹਾਂ ਤੁਸੀਂ ਇਹ ਦੇਖ ਰਹੇ ਹੋ, ਫੋਲੇ ਚੱਕਦਾ ਜਾਂ ਛੋਟਾ ਅਮਰੂਦ ਬਣਦਾ, ਤਾਂ ਉਹ ਫਰੂਟ ਫਲਾਈ ਮੱਖੀ ਹੈ ਜਿਹੜੀ ਉਹਦੇ ਵਿੱਚ ਡੰਗ ਮਾਰ ਕੇ ਆਪਦਾ ਆਂਡਾ ਦੇ ਦਿੰਦੀ ਹੈ। ਤੇ ਜਦੋਂ ਨੂੰ ਤੁਹਾਡੇ ਫਰੂਟ ਨੇ, ਕਿਸੇ ਕੋਈ ਵੀ ਫਰੂਟ ਹੈ, ਬੇਰ ਹੋ ਸਕਦਾ ਹੈ, ਆੜੂ ਹੋ ਸਕਦਾ ਹੈ, ਜਾਂ ਤੁਹਾਡੀਆਂ ਸਬਜ਼ੀਆਂ ਵੀ ਹੋ ਸਕਦੀਆਂ ਨੇ, ਕੋਈ ਵੀ ਕੱਦੂ ਹੈ ਜਾਂ ਤੋਰੀਆਂ ਤੁਹਾਡੇ ਨਹੀਂ ਲੱਗ ਰਹੀਆਂ ਸਬਜ਼ੀਆਂ, ਛੋਟਾ ਚੂਨਾ ਲੱਗ ਕੇ ਖਰਾਬ ਹੋ ਜਾਂਦਾ, ਕੁਝ ਵੀ ਹੋ ਸਕਦਾ। ਤੇ ਇਹਨਾਂ ਸਾਰਿਆਂ ਲਈ ਜ਼ਿੰਮੇਵਾਰ ਜਿਹੜੀ ਫਰੂਟ ਫਲਾਈ ਹੁੰਦੀ ਹੈ, ਉਹ ਛੋਟੇ ਹੀ ਉਸ ਸਾਈਜ਼ ਦੇ ਵਿੱਚ ਫਰੂਟ ਦੇ ਵਿੱਚ, ਚਾਹੇ ਉਹ ਕੱਦੂ ਹੈ, ਚਾਹੇ ਤੋਰੀ ਹੈ, ਚਾਹੇ ਖੀਰਾ ਹੈ, ਚਾਹੇ ਤੁਹਾਡਾ ਕਰੇਲਾ ਹੈ, ਉਹ 'ਚ ਡੰਗ ਮਾਰ ਕੇ ਆਪਦਾ ਆਂਡਾ ਦੇ ਦਿੰਦੀ ਹੈ। ਤੇ ਉਹ ਫਰੂਟ ਦੇ ਵਿੱਚ ਜਦੋਂ ਆਂਡੇ ਚੋਂ ਜੀਵ ਨਿਕਲਦਾ ਤਾਂ ਉਹ ਫਰੂਟ ਨੂੰ ਅੰਦਰੋਂ ਗਲਣਾ ਸ਼ੁਰੂ ਕਰ ਦਿੰਦਾ ਤੇ ਉਹ ਫਰੂਟ ਤੁਹਾਡੇ ਖਾਣ ਯੋਗ ਨਹੀਂ ਰਹਿੰਦਾ। ਤਾਂ ਹੁਣ ਇਹਦਾ ਹੱਲ ਕੀ ਹੈ? ਘਰੇ ਵੀ ਤੁਸੀਂ ਤਿਆਰ ਕਰ ਸਕਦੇ ਹੋ, ਬਾਜ਼ਾਰ ਚੋਂ ਵੀ ਲਿਆ ਸਕਦੇ ਹੋ। ਬਾਜ਼ਾਰ ਚੋਂ 100 ਰੁਪਏ ਦਾ ਇਹਦਾ ਹੱਲ ਹੈ। ਜ਼ਹਿਰ ਕੋਈ ਛਿੜਕਣ ਦੀ ਲੋੜ ਨਹੀਂ, ਕਿਉਂਕਿ ਜੇ ਘਰੇ ਤੁਸੀਂ ਫਰੂਟ ਖਾਣਾ ਤਾਂ ਜ਼ਹਿਰਾਂ ਨਾ ਛਿੜਕੋ। ਇਹਦਾ ਹੱਲ ਹੈ 60 ਰੁਪਏ ਦਾ ਇੱਕ, ਮਤਲਬ ਜਾਂ 100 ਰੁਪਏ ਦਾ ਕਹੀਏ ਤੇ 60 ਦਿਨ ਚੱਲੂਗਾ। ਤਾਂ ਤੁਸੀਂ ਆ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ ਇਸ ਤਰ੍ਹਾਂ ਦਾ, ਇਹਨੂੰ ਫਰੂਟ ਫਲਾਈ ਦੇ ਟਰੈਪ ਕਹਿੰਦੇ, ਬਾਜ਼ਾਰ ਦੇ ਵਿੱਚੋਂ ਮਿਲ ਜਾਣਗੇ, ਫਰੂਟ ਫਲਾਈ ਦੇ ਟਰੈਪ ਹੈਗੇ। ਤਾਂ ਕੀ ਹੈ ਫਰੂਟ ਫਲਾਈ ਦੇ ਟਰੈਪ, ਕਿਸ ਤਰ੍ਹਾਂ ਆਪਾਂ ਲਗਾਉਣੇ ਆ, ਕਿੱਥੇ ਲਗਾਉਣੇ ਆ? ਤਾਂ ਦੇਖੋਗੇ ਤੁਸੀਂ ਇਹ ਫਰੂਟ ਫਲਾਈ ਦੇ ਟਰੈਪ ਆ ਜਿਹੜੇ ਤੁਹਾਨੂੰ ਇਸ ਤਰ੍ਹਾਂ ਦੇ ਤਿੰਨ ਇਹਦੇ ਪਾਰਟ ਹੁੰਦੇ ਆ, ਬਾਜ਼ਾਰ ਦੇ ਵਿੱਚੋਂ ਇਹ ਮਿਲ ਜਾਣਗੇ। ਤਾਂ ਇਹਦੇ ਵਿੱਚ ਸਭ ਤੋਂ ਜਿਹੜਾ ਮੇਨ ਕੰਮ ਕਰਨਾ ਉਹ ਇਸ ਤਰ੍ਹਾਂ ਦਾ ਇੱਕ ਆ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ, ਇਸ ਤਰ੍ਹਾਂ ਦਾ ਇੱਕ ਲਿਓਰ ਵੀ ਇਹਨੂੰ ਕਹਿ ਦਿੰਦੇ ਆ, ਇੱਕ ਟਿੱਕੀ ਜਿਹੀ ਹੋਊਗੀ ਜਿਹਨੇ ਮੇਨ ਕੰਮ ਕਰਨਾ। ਤਾਂ ਤੁਹਾਨੂੰ ਮੈਂ ਇਹਦੇ ਬਾਰੇ ਜ਼ਰੂਰ ਦਿਖਾਊਂਗਾ। ਇਸ ਨੂੰ ਪਾੜ ਕੇ ਇੱਕ ਵਾਰੀ ਆਪਾਂ ਇਹਨੂੰ ਖੋਲ ਸਕਦੇ ਹਾਂ ਬਿਲਕੁਲ ਸਟਾਰਟਿੰਗ ਦੇ ਵਿੱਚ। ਇਸ ਤਰ੍ਹਾਂ ਦੀ ਇੱਕ ਟਿੱਕੀ ਮਿਲੂਗੀ ਔਰ ਟਿੱਕੀ ਨੂੰ ਇਹਨੂੰ ਤੁਹਾਡਾ ਇਸ ਤਰ੍ਹਾਂ ਦਾ ਇੱਕ ਲੌਕ ਵੀ ਉਹ ਕੋਲੇ ਇੱਕ ਦਿਖਾ ਦੇ, ਇਸ ਤਰ੍ਹਾਂ ਦਾ ਇੱਕ ਲੌਕ ਹੋਊਗਾ ਤਾਂ ਇਹ ਇਹਦੇ ਵਿੱਚ ਫਿੱਟ ਹੋ ਜਾਣਾ। ਇਸ ਤਰ੍ਹਾਂ ਤੁਸੀਂ ਇਹਨੂੰ ਇਹਦੇ ਲੌਕ ਇੱਕ ਸਪੇਸ ਬਣੀ ਹੋਊਗੀ ਤਾਂ ਇਸ ਟਿੱਕੀ ਨੂੰ ਇਹਦੇ ਵਿੱਚ ਫਿੱਟ ਕਰ ਦਿਓਗੇ ਔਰ ਫਿੱਟ ਹੋਣ ਤੋਂ ਬਾਅਦ ਇਹੀ ਟਿੱਕੀ ਹੈ ਜਿਹੜੀ ਤੁਹਾਡੀ।
ਤਾਂ ਇਸ ਤਰ੍ਹਾਂ ਜਿਹੜੀ ਇਹ ਇਹਦੀ ਟਿੱਕੀ ਹੈ, ਜਾਂ ਆਪਾਂ ਟਿੱਕੀ ਜੀ ਵਿੱਚੋਂ ਨਿਕਲੂ, ਤਾਂ ਇਹਨੂੰ ਇਹਦੇ ਵਿੱਚ ਫਿੱਟ ਕਰ ਲੈਣਾ ਇਸ ਤਰ੍ਹਾਂ। ਉਸ ਤੋਂ ਬਾਅਦ ਕੀ ਹੈ, ਉੱਪਰ ਇਹਦੇ ਇੱਕ ਤਾਰ ਦਿੱਤੀ ਹੋਈ ਸਪੈਸ਼ਲ, ਤਾਂ ਤੁਸੀਂ ਇਸ ਤਰ੍ਹਾਂ ਤਾਰ ਪਾ ਕੇ ਉਹਦਾ ਤਾਰ ਦਾ ਗੇੜਾ ਦੇ ਲਓਗੇ, ਜਿਹੜਾ ਇਹਨੂੰ ਟੰਗਣ ਲਈ ਸਹਾਈ ਹੋਊਗਾ। ਇਸ ਤਰ੍ਹਾਂ ਉੱਪਰ ਇਹਦੀ ਤਾਰ ਦਾ ਗੇੜਾ ਦੇ ਲਓ ਕਿਸਾਨ ਵੀਰੋ। ਉਸ ਤੋਂ ਬਾਅਦ ਇੱਕ ਇਹਦੇ ਨੀਚੇ ਆ ਪਾਰਟ 2, ਪਰ ਇਹਦੇ ਵਿੱਚ ਇੱਕ ਧਿਆਨ ਰੱਖਣਾ, ਇਹਦੇ ਵਿੱਚ ਪਾਣੀ ਜ਼ਰੂਰ ਪਾ ਦਿਓ। ਇਸ ਤਰ੍ਹਾਂ ਥੋੜਾ ਪਾਣੀ ਪਊਗਾ ਇਹਦੇ 'ਚ। ਤਾਂ ਪਾਣੀ ਦੇ ਦੋ ਕੰਮ ਹੋਣਗੇ। ਪਾਣੀ ਕੀ ਕੰਮ ਕਰੂਗਾ? ਪਾਣੀ ਇੱਕ ਤਾਂ ਜਿਹੜੀਆਂ ਮੱਖੀਆਂ ਇਹਦੇ ਵਿੱਚ ਵੜਨਗੀਆਂ ਫਰੂਟ ਫਲਾਈ ਦੀਆਂ, ਉਹਦੇ ਵਿੱਚ ਡੁੱਬ ਕੇ ਯਾਨੀ ਕਿ ਛੇਤੀ ਮਰ ਜਾਣਗੀਆਂ, ਤੇ ਦੂਸਰਾ ਜਦੋਂ ਪਾਣੀ ਇਹਦੇ ਚੋਂ ਵੈਪੋਰੇਟ ਹੋਊਗਾ, ਪਾਣੀ ਭਾਫ ਬਣ ਕੇ ਬਾਹਰ ਨਿਕਲੂਗਾ, ਤਾਂ ਪਾਣੀ ਨਾਲ ਜਿਹੜੀ ਇਹਦੀ ਲਿਓਰ ਹੈ, ਜਿਹੜੀ ਆ ਟਿੱਕੀ ਉੱਪਰ ਤੁਸੀਂ ਦੇਖ ਰਹੇ ਹੋ, ਬਿਲਕੁਲ ਜ਼ੂਮ ਕਰਕੇ ਮੈਂ ਕਹੂੰਗਾ ਦਿਖਾ ਦੇ ਕੈਮਰਾਮੈਨ ਨੂੰ, ਆ ਟਿੱਕੀ ਤੁਸੀਂ ਦੇਖ ਰਹੇ ਹੋ, ਜਦੋਂ ਪਾਣੀ ਵੈਪੋਰੇਟ ਹੋਊਗਾ ਤਾਂ ਪਾਣੀ ਨਾਲ ਕੀ ਇਹਦੀ ਸਮੈਲ ਹੈ ਜਿਹੜੀ ਦੂਰ ਦੂਰ ਤੱਕ ਜਾਊਗੀ, ਤੇ ਜਿਹੜੀ ਫਰੂਟ ਫਲਾਈ ਦੀ ਮੱਖੀ ਹੈ, ਇਹਦੇ ਨੀਚੇ ਇਸ ਤਰ੍ਹਾਂ ਦਾ ਗੈਪ ਬਣਿਆ ਪਿਆ, ਤਾਂ ਇਸ ਗੈਪ ਦੇ ਵਿੱਚ ਦੀ ਅੰਦਰ ਵੜ ਕੇ ਉਹ ਭੁੱਲ ਭੁਲਈਆ ਦੇ ਵਿੱਚ ਫਸ ਜੂਗੀ ਤੇ ਉਹ ਇਹਦੇ ਵਿੱਚ ਪੂਰੀ ਤਰ੍ਹਾਂ ਆਉਣ ਲੱਗ ਜੂ। ਤਾਂ ਇਸ ਤਰ੍ਹਾਂ ਤੁਸੀਂ ਇਹਨੂੰ ਫਰੂਟ ਦੀ, ਆਪਣੇ ਤੁਹਾਡੇ ਕਿਸੇ ਵੀ ਜਿਹੜਾ ਪੌਦਾ ਉਹਦੀ ਡਾਹਣੀ ਤੇ ਇਸ ਤਰ੍ਹਾਂ ਟੰਗ ਸਕਦੇ ਹੋ। ਹੁਣ ਇਹਦੇ ਨਾਲ ਹੋਊਗਾ ਕੀ ਕਿ ਤੁਹਾਡਾ ਇਹ ਜਿਹੜਾ ਇਲਾਜ ਹੈ 60 ਦਿਨਾਂ ਲਈ ਹੋ ਚੁੱਕਿਆ, ਤੇ 60 ਦਿਨਾਂ ਬਾਅਦ ਟਿੱਕੀ ਤੁਸੀਂ ਬਦਲ ਸਕਦੇ ਹੋ। ਤਾਂ ਆਉਣ ਵਾਲੇ 60 ਦਿਨ ਹੈ ਜਿਹੜੇ, ਉਹ ਤੁਹਾਡਾ ਫਰੂਟ ਹੈ ਜਿਹੜਾ ਉਹ ਤੁਹਾਨੂੰ ਕੋਈ ਵੀ ਖਰਾਬ ਨਹੀਂ ਮਿਲੂਗਾ। ਜਿੰਨੀਆਂ ਫਰੂਟ ਫਲਾਈ ਦੀਆਂ ਮੱਖੀਆਂ ਨੇ ਸਾਰੀਆਂ ਦੇ ਵਿੱਚ ਆਉਣਗੀਆਂ। ਤਾਂ ਕਿਸਾਨ ਵੀਰ ਅਕਸਰ ਹੀ ਸਵਾਲ ਕਰਦੇ ਆ, ਬਾਈ ਜੀ ਸਾਡੇ ਘਰੇ ਅਮਰੂਦ ਸੀ, ਕਿਹੜੀ ਦਵਾਈ ਕਰੀਏ? ਤਾਂ ਮੇਰੀ ਬੇਨਤੀ ਹੈ ਵੀ ਇਹ ਘੜੇ ਖਾਣ ਵਾਲੀ ਚੀਜ਼ ਦੇ ਉੱਪਰ ਦਵਾਈਆਂ ਦਾ ਨਾ ਸਹਾਰਾ ਲਿਆ ਕਰੋ। ਤਾਂ ਇਸ ਤਰ੍ਹਾਂ ਦੇ ਟਰੈਪ ਹੈ ਜਿਹੜੇ ਤੁਹਾਨੂੰ ਬਾਜ਼ਾਰ ਚੋਂ ਮਿਲ ਜਾਣਗੇ। ਅਗਰ ਇਹ ਤੁਸੀਂ ਘਰੇ ਵੀ ਬਣਾਉਣਾ ਚਾਹੁੰਦੇ ਹੋ ਤਾਂ ਟਿੱਕੀ ਇਹ 50 ਕੁ ਰੁਪਏ ਦੀ, 40 ਕੁ ਰੁਪਏ ਦੀ ਟਿੱਕੀ ਮਿਲ ਜਾਂਦੀ ਹੈ। ਜਿਹੜੀ ਆਪਣੀ 2 ਲੀਟਰ ਵਾਲੀ ਬੋਤਲ ਹੁੰਦੀ ਆ ਪੈਪਸੀ ਵਾਲੀ, ਉਹਦੇ ਸਾਈਡ ਤੋਂ ਉਹਦੇ ਟਿੱਕੀ ਉੱਪਰ ਢੱਕਣ ਦੇ ਵਿੱਚ ਫਸਾ ਕੇ ਕਿਸੇ ਨੇ ਤਾਗੇ ਨਾਲ, ਔਰ ਸਾਈਡ ਤੋਂ ਦੋ ਚਾਰ ਉਹਦੇ ਵਿੱਚ ਕੱਟ ਲਾ ਦਿਓ ਤੇ ਵਿੱਚ ਪਾਣੀ ਭਰ ਦਿਓ ਤਾਂ ਕਿ ਜਿਹੜੀਆਂ ਮੱਖੀਆਂ ਉਹਦੇ ਵਿੱਚ ਆ ਸਕਣ। ਤਾਂ ਕਿਸਾਨ ਵੀਰੋ, ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।